ਦੋਸਤੋ, ਅਸੀਂ ਪਹਿਲਾਂ ਵੀ ਇਸ ਥਾਂ ਦੀ ਵੀਡੀਓ ਕੀਤੀ ਸੀ, ਪਿੰਡ ਕੋਟਲਾ ਗੌਂਸਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਚਿੰਤਪੁਰਨੀ ਰੋਡ ਲਿੰਕ ਮਾਰਗ ਜਿਹੜਾ ਧੋਬੀ ਘਾਟ ਤੋਂ ਆ ਕੇ ਪਿੰਡ ਆਦਮਵਾਲ ਨਿਕਲਦਾ। ਪਿੰਡ ਦੀ ਐਂਟਰੀ ਦੇ ਉੱਤੇ ਪੁਲੀ ਆ ਤੇ ਪੁਲੀ ਦੇ ਉੱਤੇ ਲੋਕੀ ਜਿਹੜਾ ਇਸ ਤਰ੍ਹਾਂ ਦੇ ਨਾਲ ਧਾਰਮਿਕ ਸਮੱਗਰੀ, ਪੂਜਾ ਪਾਠ ਵਗੈਰਾ ਹੋਰ ਇਸ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਸੁੱਟ ਰਹੇ ਆ। ਲਗਾਤਾਰ ਸਫਾਈ ਵੀ ਹੋਈ ਸੀਗੀ, ਆਪਾਂ ਵੀਡੀਓ ਜਿਹੜੀ ਪਾਈ ਸੀ ਉਸ ਤੋਂ ਬਾਅਦ ਵੀ, ਪਹਿਲਾਂ ਵੀ ਹੁੰਦੀ ਰਹਿੰਦੀ, ਸਫਾਈ ਕਰਦਾ ਰਹਿੰਦਾ ਡਿਪਾਰਟਮੈਂਟ, ਪਰ ਲੋਕਾਂ ਨੇ ਕੁਛ ਲੋਕਾਂ ਨੇ ਸਹੁੰ ਖਾ ਲਈ ਹੈ ਕਿ ਆਪਾਂ ਇਹ ਇਲਾਕਾ ਸਾਫ਼ ਨਹੀਂ ਰਹਿਣ ਦੇਣਾ। ਔਰ ਪਿੰਡ ਕੋਟਲਾ ਗੌਂਸਪੁਰ ਜਾਂ ਇਸ ਇਲਾਕੇ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਆਉਣ ਵਾਲੇ ਲੋਕ ਆ, ਜਿਹੜੇ ਰਿਸ਼ਤੇਦਾਰ ਆਉਂਦੇ ਆ ਲੋਕਾਂ ਦੇ ਜਾਂ ਹੈ ਨਾ ਇੱਥੋਂ ਲੰਘਦੇ ਆ, ਉਹਨਾਂ ਦੇ ਮਨ ਦੇ ਵਿੱਚ ਇਮੇਜ ਜਿਹੜੀ ਆ ਉਹ ਪਿੰਡ ਪ੍ਰਤੀ ਖਰਾਬ ਹੁੰਦੀ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਪਿੰਡ ਵਾਲੇ ਇੱਥੇ ਖਲਾਰਾ ਪਾ ਰਹੇ ਆ, ਜਦ ਕਿ ਪਿੰਡ ਵਾਲੇ ਜਿਹੜੇ ਆ ਉਹ ਇੱਥੇ ਖਲਾਰਾ ਨਹੀਂ ਪਾਉਂਦੇ, ਸਾਰੇ ਕੰਮਾਂ ਕਾਰਾਂ 'ਤੇ ਸਵੇਰੇ ਚੱਲ ਜਾਂਦੇ। ਤਾਂ ਸਾਰਾ ਦਿਨ ਆ ਪੁਲੀ ਦੇ ਉੱਤੇ ਖੜ੍ਹ ਖੜ੍ਹ ਕੇ ਲੋਕ ਜਿਹੜਾ ਗੰਦ, ਕਚਰਾ, ਕੂੜਾ ਅਤੇ ਉਸ ਤੋਂ ਇਲਾਵਾ ਧਾਰਮਿਕ ਸਮੱਗਰੀ, ਕਚਰੇ ਵਾਲੇ ਲਿਫਾਫੇ ਅਤੇ ਹੋਰ ਪੂਜਾ ਪਾਠ, ਜਾਦੂ ਟੂਣਾ ਟੋਟਕਾ ਉਪਾਅ ਦੀ ਸਾਰਾ ਸਮਾਨ ਸਿੱਟ ਰਹੇ। ਨਹਿਰ ਦੇ ਵਿੱਚ ਪਾਣੀ ਬੰਦ ਹੋਇਆ ਅਤੇ ਤੁਸੀਂ ਦੇਖੋ ਕਿੰਨੇ ਦੁਖਾਂਤ ਦੀ ਗੱਲ ਆ। ਇਹ ਨਹਿਰ ਦੀ ਮੈਨੂੰ ਲੱਗਦਾ ਵੀ ਜਿਹੜੀ ਇਹਦੀ ਲੰਬਾਈ ਹੋਣੀ ਆ ਤਕਰੀਬਨ ਤਕਰੀਬਨ ਅੱਸੀ ਕਿਲੋਮੀਟਰ ਤੋਂ ਵੱਧ ਆ, ਔਰ ਪੂਰੇ ਅੱਸੀ ਕਿਲੋਮੀਟਰ ਦੇ ਵਿੱਚ ਤੁਹਾਨੂੰ ਆਹ ਕੁਛ ਜਿਹੜਾ ਖਿਲਰਿਆ ਮਿਲੂਗਾ। ਉਹ ਕਿਸੇ ਨੇ ਰੈਫਰੀਜਰੇਟਰ ਦਾ ਜਿਹੜਾ ਫਰਿੱਜ ਦਾ ਇੱਕ ਹੁੰਦਾ ਖਾਨਾ ਜਿਹਾ, ਜਿਹਦੇ ਵਿੱਚ ਪਾਣੀ ਡਰੋਪਸ ਡਿੱਗਦੀਆਂ ਇਕੱਠੀਆਂ ਹੁੰਦੀਆਂ, ਬਾਈ ਚਾਂਸ ਕੋਈ ਲੀਕੇਜ ਹੋਵੇ, ਪੁਰਾਣੇ ਮਾਡਲ ਦੇ ਵਿੱਚ ਹੁੰਦਾ, ਉਹ ਪਿਆ ਹੋਇਆ। ਨਾਰੀਅਲ ਤਾਂ ਜਿੰਨੇ ਮਰਜ਼ੀ ਇੱਥੋਂ ਕੱਢ ਲਓ, ਅੰਤ ਹੀ ਕੋਈ ਨਹੀਂ, ਕੁਆਂਟਲਾਂ ਦੇ ਕੁਆਂਟਲ ਨਾਰੀਅਲ ਸੁੱਟੇ ਪਏ ਆ, ਲਾਲ ਕੱਪੜੇ, ਧਾਗਾ, ਮੌਲੀ ਅਤੇ ਹੋਰ ਇਹਦੇ ਵਿੱਚ ਜਿਹੜਾ ਹੈਗਾ ਆ ਮਿੱਤਰੋ, ਆਹ ਤੁਸੀਂ ਦੇਖ ਲਓ ਵੀ ਦੀਵੇ ਤਾਂ ਮੈਨੂੰ ਲੱਗਦਾ ਵੀ ਕੁੱਲ ਕਾਇਨਾਤ ਧਰਤੀ 'ਤੇ ਜਿੰਨੇ ਦੀਵੇ ਆ ਨਾ, ਉਸ ਤੋਂ ਦੁੱਗਣੇ ਦੀ ਜਿਹੜੇ ਗਿਣਤੀ ਦੇ ਦੀਵੇ ਆ ਉਹ ਤੁਹਾਨੂੰ ਇੱਥੇ ਮਿਲ ਜਾਣੇ ਆ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇੱਥੇ ਜਾਂ ਤਾਂ ਕੋਈ ਸੀ ਸੀ ਟੀ ਵੀ ਲਾਓ ਜਾਂ ਡਿਪਾਰਟਮੈਂਟ ਦੇ ਬੰਦੇ ਦੀ ਡਿਊਟੀ ਲਾਓ। ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਿਹਾ ਪਾਣੀ, ਇਹ ਅੱਗੇ ਜਾ ਕੇ ਕਿੱਥੇ ਦਾ ਕਿੱਥੇ ਜਾ ਕੇ ਮਿਲਦਾ ਹੈਗਾ ਆ, ਉਹ ਸਾਰਾ ਪਾਣੀ ਪ੍ਰਦੂਸ਼ਿਤ ਹੋ ਰਿਹਾ। ਔਰ ਤੁਸੀਂ ਦੇਖੋ ਵੀ ਇੱਥੇ ਕਿੰਨਾ ਕੀ ਮਾਹੌਲ ਹੈਗਾ, ਕਿ ਕੀ ਇਹ ਪਿੰਡ ਦੀ ਇਮੇਜ ਖਰਾਬ ਹੋ ਰਹੀ ਆ, ਜਦ ਕਿ ਇਸ ਪਿੰਡ ਦੇ ਲੋਕ ਬੜੇ ਸਫਾਈ ਪਸੰਦ ਆ, ਬੜੇ ਚੰਗੇ ਆ। ਪਿੰਡ ਆਦਮਵਾਲ, ਪਿੰਡ ਕੋਟਲਾ ਗੌਂਸਪੁਰ, ਹੋਰ ਲਾਗੇ ਬੜੇ ਪਿੰਡ ਪੈਂਦੇ ਆ ਜਿੱਥੋਂ ਦੇ ਬਹੁਤ ਪੜ੍ਹੇ ਲਿਖੇ ਲੋਕ ਆ, ਵਕੀਲ ਵੀ ਹੈਗੇ ਆ, ਟੀਚਰ ਵੀ ਹੈਗੇ ਆ, ਹੋਰ ਬੜੀਆਂ ਵਧੀਆ ਵਧੀਆ ਪੋਸਟਾਂ ਦੇ ਉੱਤੇ ਤੈਨਾਤ ਹੈਗੇ, ਅਧਿਆਪਕ ਹੈਗੇ ਆ, ਅਤੇ ਉਹ ਆਪਣੀਆਂ ਡਿਊਟੀਆਂ 'ਤੇ ਚਲੇ ਜਾਂਦੇ ਆ। ਕੰਮਾਂ ਕਾਰਾਂ ਵਾਲੇ ਜਿਹੜੇ ਵਪਾਰੀ ਆ, ਦੁਕਾਨਦਾਰ ਆ, ਉਹ ਆਪਣੇ ਕੰਮਾਂ 'ਤੇ ਚਲੇ ਜਾਂਦੇ, ਬੀਬੀਆਂ ਮਾਤਾਵਾਂ ਭੈਣਾਂ ਘਰਾਂ ਨੂੰ ਸੰਭਾਲਦੀਆਂ, ਅਤੇ ਪਿੱਛੋਂ ਆ ਕੇ ਇੱਥੋਂ ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਇਸ ਪੁਲੀ ਨੂੰ ਮਸ਼ਹੂਰ ਕਰ ਰਹੇ। ਕਈ ਤਾਂ ਲੋਕ ਰੈਕਮੈਂਡ ਵੀ ਕਰਦੇ ਆ ਵੀ ਭਾਈ ਉਹ ਫਲਾਨੇ ਪਿੰਡ ਦੀ ਪੁਲੀ 'ਤੇ ਜਾ ਕੇ ਤੇ ਉੱਥੇ ਸੁੱਟਿਆ ਹੀ ਤਾਰ ਆਈ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਲੋਕਾਂ ਨੂੰ ਵੀ ਅਪੀਲ ਹੈ ਕਿ ਭਾਈ ਆਹ ਕੰਮ ਬੰਦ ਕਰੋ। ਇਸ ਪਿੰਡ ਦੇ ਵਿੱਚ ਆਉਣ ਵਾਲੇ ਲੋਕ ਜਿਹੜੇ ਆ ਉਹ ਇਸ ਪਿੰਡ, ਇਹ ਇਹ ਜਿਹੜੇ ਪਿੰਡ ਆ ਨਾ ਬੜੇ ਕੁਦਰਤੀ ਬੜੇ ਖੂਬਸੂਰਤ ਆ, ਹਰਿਆਵਲ ਬਹੁਤ ਆ, ਗਰੀਨਰੀ ਆ, ਲਾਗੇ ਪਹਾੜ ਆ, ਘਰ ਦੀ ਛੱਤ 'ਤੇ ਚੜ੍ਹ ਜਾਓ ਪਹਾੜ ਦਿਖਦੇ ਆ। ਬੱਚੇ ਜਿਹੜੇ ਆਪਣੇ ਨਾਨਕਿਆਂ ਦੇ ਜਾਂ ਦਾਦਕਿਆਂ ਦੇ ਜਿਹੜੇ ਜਾਂ ਹੋਰ ਰਿਸ਼ਤੇਦਾਰਾਂ ਦੇ ਇੱਥੇ ਆਉਂਦੇ ਨੇ ਕਦੇ ਕਦਾਈ, ਅਤੇ ਉਹਨਾਂ ਨੂੰ ਪਤਾ ਹੁੰਦਾ ਕਿ ਪਿੰਡ ਬੜਾ ਸਾਡਾ ਸੋਹਣਾ ਆ, ਜਿਹੜਾ ਸਾਡਾ ਹੈ ਨਾ ਰਿਸ਼ਤੇਦਾਰਾਂ ਦਾ ਜਾਂ ਸਾਡਾ ਪਿਛੋਕੜ ਜਿੱਥੋਂ ਆ, ਅਤੇ ਉਹ ਜਦੋਂ ਦੇਖਣ ਆਉਂਦੇ ਆ ਤਾਂ ਉਹਨਾਂ ਨੂੰ ਦੇਖਣ ਨੂੰ ਜਿਹੜਾ ਉਹ ਆਹ ਕੁਛ ਮਿਲਦਾ, ਅਤੇ ਹੋ ਸਕਦਾ ਅਗਲੀ ਵਾਰੀ ਆਉਣ ਹੀ ਨਾ। ਸੋ ਇਸ ਪਿੰਡ ਦੀ ਜਿਹੜੀ ਦਿੱਖ ਆ ਉਹਨੂੰ ਵੀ ਨਾ ਖਰਾਬ ਕਰੋ, ਵਾਤਾਵਰਨ ਨੂੰ ਵੀ ਸਮਝੋ ਗੱਲ ਨੂੰ। ਇਹ ਇਸ ਤਰ੍ਹਾਂ ਆ ਜਿਹੜੇ ਨਾਰੀਅਲ ਵਗੈਰਾ ਤਾਰ ਕੇ ਕੁਛ ਨਹੀਂ ਮਿਲਣਾ ਜ਼ਿੰਦਗੀ ਦੇ ਵਿੱਚ, ਅਤੇ ਜੇ ਉਪਾਅ ਕਰਨਾ ਹੁੰਦਾ ਆ ਤਾਂ ਉਹ ਕੋਈ ਹੋਰ ਤਰੀਕੇ ਦੇ ਨਾਲ ਕਰੋ। ਜੋਤਸ਼ੀ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਆ ਵੀ ਭਾਈ ਜੇ ਕੋਈ ਉਪਾਅ ਦੱਸਣਾ ਹੁੰਦਾ, ਉਹੋ ਜਿਹਾ ਉਪਾਅ ਦੱਸੋ ਜਿਹੜਾ ਕੋਈ ਪਾਣੀ ਨੂੰ ਨੁਕਸਾਨ ਨਾ ਹੋਵੇ ਅਤੇ ਇਸ ਇਲਾਕੇ ਦੀ ਜਿਹੜੀ ਇਮੇਜ ਆ ਉਹ ਖਰਾਬ ਨਾ ਹੋਵੇ। ਆਹ ਦੇਖੋ ਵੀ ਕੁਆਂਟਲਾਂ 'ਚ ਕਚਰਾ ਪਿਆ, ਕੁਆਂਟਲਾਂ 'ਚ ਧਾਰਮਿਕ ਸਮੱਗਰੀ, ਕੁਆਂਟਲਾਂ ਦੇ ਵਿੱਚ। ਔਰ ਜਦੋਂ ਮੈਂ ਇੱਥੇ ਖੜ੍ਹਾ ਹੋ ਕੇ ਵੀਡੀਓ ਬਣਾਉਂਦਾ ਨਾ, ਕਈ ਤਮਾਸ਼ਬੀਨ ਜਿਹੇ ਲੋਕ ਐਵੇਂ ਹੀ ਉੱਥੇ ਖੜ੍ਹੇ ਰਹਿਣਗੇ, ਦੇਖੀ ਜਾਣਗੇ, ਹੁਣ ਤਾਂ ਲੰਘ ਗਏ ਦੋ ਤਿੰਨ ਜਣੇ। ਵੀ ਤੁਸੀਂ ਇੱਕ ਸਾਡੇ ਲੋਕਾਂ ਨੂੰ ਦੂਜੇ ਦੇ ਕੰਮ ਦਾ ਬੜਾ ਇੰਟਰਸਟ ਹੁੰਦਾ, ਆਪਣਾ ਕੰਮ ਭਾਵੇਂ ਲੇਟ ਹੋ ਜਾਏ, ਨੁਕਸਾਨ ਹੋ ਜਾਏ, ਅਗਲਾ ਕੀ ਕਰਦਾ ਇਹਦੀ ਬੜੀ ਸਿਰਦਰਦੀ ਲੈਂਦੇ ਨੇ ਲੋਕ। ਅਤੇ ਆਹ ਬਹੁਤ ਮੈਨੂੰ ਮਾੜਾ ਲੱਗਦਾ, ਪਰਸਨਲੀ ਬੜਾ ਦੁੱਖ ਲੱਗਦਾ ਕਿ ਇਸ ਇਲਾਕੇ ਦੀ ਇਮੇਜ ਵੀ ਖਰਾਬ ਹੋ ਰਹੀ ਹੈ। ਲੋਕ ਇੱਥੇ ਆਹ ਕੁਛ ਸਿੱਟੀ ਜਾ ਰਹੇ, ਜਿਹੜਾ ਲੰਘਦਾ ਚੱਕ ਕੇ ਲਿਫਾਫਾ ਤੁਰਿਆ ਜਾਂਦਾ ਸੁੱਟ ਕੇ, ਅਤੇ ਨਾਲ ਹੀ ਆ ਜਿਹੜਾ ਦੀਵੇ, ਹਾਰ, ਧਾਰਮਿਕ ਗੁਰੂਆਂ ਪੀਰਾਂ ਦੀਆਂ ਸਾਰੇ ਧਰਮਾਂ ਦੀਆਂ ਤਸਵੀਰਾਂ ਇੱਥੇ ਟੁੱਟੀਆਂ ਪਈਆਂ ਆ, ਖਿਲਰੀਆਂ ਪਈਆਂ ਆ, ਹਾਰ ਜੋ ਜਿਹਦੇ ਹੱਥ ਆਇਆ ਉਹ ਕੋਈ ਸਰਫ ਦਾ ਪੈਕਟ ਹੀ ਸਿੱਟ ਗਿਆ ਵਿੱਚ। ਅਤੇ ਬਹੁਤ ਜ਼ਿਆਦਾ ਯਾਨੀ ਕਿ ਟੂਣੇ ਟੋਟਕੇ ਪਤਾ ਨਹੀਂ ਕੀ ਕੀ। ਹੁਣ ਹੁਣ ਇੱਥੇ ਤੁਸੀਂ ਇਹ ਵੀ ਦੇਖੋ, ਹੁਣ ਨਹੀਂ ਇੱਥੇ ਨਹੀਂ ਕੋਈ ਆਉਂਦਾ ਵੀ ਬੇਅਦਬੀ ਹੋ ਰਹੀ ਹੈ ਧਰਮ ਦੀ। ਸਾਰੇ ਧਰਮਾਂ ਦੀ ਇੱਥੇ ਤਸਵੀਰਾਂ ਪਈਆਂ, ਸਾਰੇ ਧਰਮਾਂ ਦੀਆਂ, ਕੋਈ ਧਰਮ ਇਹੋ ਜਿਹਾ ਨਹੀਂ ਜਿਹਦੀ ਤਸਵੀਰ ਇੱਥੇ ਤੁਹਾਨੂੰ ਨਹੀਂ ਲੱਭਣੀ। ਇੱਥੇ ਕੋਈ ਨਹੀਂ ਆਉਂਦਾ। ਸੋਸ਼ਲ ਮੀਡੀਆ 'ਤੇ ਕੋਈ ਮੇਰੇ ਵਰਗੇ ਕੋਈ ਕਿਤੇ ਸਿਹਾਰੀ ਬਿਹਾਰੀ ਗਲਤ ਹੋ ਜਾਏ ਬੋਲਣ ਦੇ ਵਿੱਚ, ਹਾਲਾਂਕਿ ਮੈਂ ਸਾਰੀਆਂ ਵੀਡੀਓ ਦੇ ਵਿੱਚ ਸ਼ੁਰੂਆਤ ਦੇ ਵਿੱਚ ਵੀ ਐਂਡ ਦੇ ਵਿੱਚ ਵੀ ਖਿਮਾ ਮੰਗਦਾ ਹੁੰਦਾ। ਤੇ ਉਹ ਜਾਂਦਾ ਇੱਕ ਉਹ ਉਹ ਇਹ ਹੁੰਦੇ ਸੂਈਏ, ਇੱਕ ਬੰਦਾ ਗਿਆ ਉਹ ਚਾਰ ਗੇੜੇ ਲਾ ਗਿਆ ਇੱਥੇ ਵੀ ਕੀ ਹੋਣ ਡਿਆ, ਕੀ ਕਰਨ ਡਿਆ, ਪਰ ਇੱਥੇ ਕੋਈ ਸੁੱਟਦਾ ਹੋਵੇ ਨਾ ਤਾਂ ਉਹਨੂੰ ਨਹੀਂ ਉਹਨੇ ਰੋਕਣਾ। ਸੂਈਏ ਹਰ ਜਗ੍ਹਾ ਹੁੰਦੇ ਆ, ਇਹਨਾਂ ਤੋਂ ਵੀ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਕੋਸ਼ਿਸ਼ ਕਰਿਆ ਕਰੋ। ਚਲੋ ਖੈਰ ਮੁੱਦੇ ਦੀ ਗੱਲ ਕਰੀਏ ਤਾਂ ਵੀਡੀਓ ਨੂੰ ਬਹੁਤਾ ਲੰਬਾ ਨਾ ਕਰੀਏ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਵਾਤਾਵਰਨ ਪ੍ਰੇਮੀ ਹੋ, ਜੇਕਰ ਤੁਸੀਂ ਜਾਗਰੂਕ ਨਾਗਰਿਕ ਸਮਝਦੇ ਹੋ ਆਪਣੇ ਆਪ ਨੂੰ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਇਲਾਕੇ ਵਿੱਚ ਇਹ ਨਹੀਂ ਬਲਕਿ ਹਰ ਇਲਾਕੇ ਦੇ ਵਿੱਚ ਅਜਿਹਾ ਕੰਮ ਜਿਹੜਾ ਹੋ ਰਿਹਾ ਉਹਨੂੰ ਰੋਕਿਆ ਜਾਣਾ ਚਾਹੀਦਾ, ਅਤੇ ਫਿਰ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ। ਨਹੀਂ ਤਾਂ ਬਾਕੀ ਜਿਨ੍ਹਾਂ ਨੇ ਬਿਨਾਂ ਮਤਲਬ ਦੇ ਅਪਸ਼ਬਦ ਹੀ ਲਿਖਣੇ ਹੁੰਦੇ, ਵੀਡੀਓ 'ਚੋਂ ਗਲਤੀ ਹੀ ਲੱਭਣੀ ਹੁੰਦੀ ਆ, ਗਲਤੀ ਤਾਂ ਹੋ ਹੀ ਜਾਂਦੀ ਬੰਦੇ ਕੋਲ, ਮੈਂ ਕਿਹੜਾ ਕੋਈ ਉਹ ਜਿਹਦੇ ਕੋਲ ਕੋਈ ਗਲਤੀ ਨਹੀਂ ਹੁੰਦੀ ਉਹ ਤਾਂ ਫਿਰ ਸਾਕਸ਼ਾਤ ਭਗਵਾਨ ਹੋ ਜਾਊਗਾ, ਤਾਂ ਮੈਂ ਕੋਈ ਰੱਬ ਥੋੜ੍ਹੀ ਹੈਗਾ। ਮੇਰੇ ਕੋਲ ਵੀ ਗਲਤੀਆਂ ਹਜ਼ਾਰ ਹੁੰਦੀਆਂ, ਹਰ ਵੀਡੀਓ 'ਚ ਹੁੰਦੀਆਂ, ਮੈਂ ਮਾਫੀ ਮੰਗ ਲੈਂਦਾ ਹੁੰਦਾ। ਅਤੇ ਮੈਂ ਵੀ ਕਹਿੰਦਾ ਹੁੰਦਾ ਗਲਤੀ ਨੂੰ ਨਜ਼ਰਅੰਦਾਜ਼ ਕਰਕੇ ਜਿਹੜੀ ਮੁੱਦੇ ਦੀ ਗੱਲ ਆ ਉੱਤੇ ਗੌਰ ਕਰਿਆ ਕਰੋ। ਫਿਰ ਵੀ ਕੁਛ ਲੋਕਾਂ ਨੇ ਕਮੈਂਟ ਆਉਣੇ, ਤੂੰ ਕਰ ਲਾ, ਤੂੰ ਸਫਾਈ ਕਰ ਲਾ, ਤੂੰ ਵਿੱਚ ਵੜ ਜਾ, ਹੈ ਨਾ। ਅਤੇ ਬਾਕੀ ਹਰ ਕਿਸੇ ਦੀ ਆਪੋ ਆਪਣੀ ਸੋਚ, ਸਾਰਿਆਂ ਨੂੰ ਉਹਨਾਂ ਦੀ ਸੋਚ ਮੁਬਾਰਕ। ਆਹ ਕੰਮ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ ਅਤੇ ਨਹੀਂ ਹੋਣਾ ਚਾਹੀਦਾ। ਇਹ ਇਲਾਕਾ ਬੜਾ ਸੋਹਣਾ, ਪਿੰਡ ਬੜਾ ਸੋਹਣਾ, ਇੱਥੇ ਬਹੁਤ ਵਧੀਆ ਲੋਕ ਕੰਮ ਕਰਦੇ ਆ, ਪੜ੍ਹੇ ਲਿਖੇ ਵੀ ਲੋਕ ਹੈਗੇ ਆ, ਹਰ ਵਰਗ ਦੇ ਲੋਕ ਆ। ਉਹ ਚਲੇ ਜਾਂਦੇ ਆਪੋ ਆਪਣੇ ਕੰਮਾਂ ਕਾਰਾਂ 'ਤੇ, ਖੇਤਾਂ ਨੂੰ, ਆਪਣੀਆਂ ਨੌਕਰੀਆਂ 'ਤੇ, ਤਾਂ ਪਿੱਛੋਂ ਹੋਰ ਇਲਾਕਿਆਂ 'ਚੋਂ ਲੋਕ ਆ ਕੇ ਜਾਂ ਸ਼ਹਿਰ ਤੋਂ ਲੋਕ ਆ ਕੇ ਇੱਥੇ ਜਿਹੜਾ ਲਗਾਤਾਰ ਆ ਉਹ ਇੱਥੇ ਸਿੱਟ ਰਹੇ ਆ ਆਹ ਕੁਛ, ਇਹ ਬੰਦ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਤੇ ਕੁਇੱਕ ਅਤੇ ਜਿਹੜਾ ਸਟ੍ਰਿਕਟ ਐਕਸ਼ਨ ਲਵੇ ਅਤੇ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਵੀ ਬੇਨਤੀ ਕਿ ਕੁਛ ਟਾਈਮ ਦੇ ਲਈ ਨੌਜਵਾਨਾਂ ਦੀਆਂ ਡਿਊਟੀਆਂ ਲਗਾ ਦਿਓ, ਕੋਈ ਕਮੇਟੀਆਂ ਜਾਂ ਜਥੇਬੰਦੀਆਂ ਬਣਾ ਕੇ। ਮੇਰੀਆਂ ਸੇਵਾਵਾਂ ਦੀ ਲੋੜ ਆ, ਮੇਰੇ ਨਾਲ ਸੰਪਰਕ ਕਰ ਲਓ। ਅਤੇ ਇਹਨਾਂ ਨੂੰ ਜਿਹੜਾ ਲੋਕਾਂ ਨੂੰ ਵਰਜਿਆ ਜਾਵੇ, ਟੋਕਿਆ ਜਾਵੇ। ਘੱਟੋ ਘੱਟ ਇੱਥੇ ਬੋਰਡ ਜ਼ਰੂਰ ਲੱਗੇ ਵੀ ਜਿਹੜਾ ਇੱਥੇ ਸਿੱਟਦਾ, ਇੱਥੇ ਆਹ ਚੀਜ਼ਾਂ ਪਾਇਆ ਗਿਆ ਅਤੇ ਉਹਨੂੰ ਜਿਹੜਾ ਆ ਜੁਰਮਾਨਾ ਵੀ ਕੀਤਾ ਜਾਊਗਾ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ ਅਤੇ ਕੀਤੀ ਜਾਣੀ ਚਾਹੀਦੀ ਵੀ ਹੈ। ਮੇਰੀ ਅਪੀਲ ਬੇਨਤੀ ਨੂੰ ਤੁਸੀਂ ਸਾਰੇ ਸਾਂਝਾ ਉੱਦਮ ਕਰਕੇ ਸ਼ੇਅਰ ਕਰਿਓ। ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਨਵੀਂ ਵੀਡੀਓ ਦੇ ਨਾਲ। ਮੈਂ ਇੱਥੇ ਸੁੰਨ ਮਸਾਨ ਦੇ ਵਿੱਚ ਖੜ੍ਹ ਕੇ ਮੈਂ ਵੀ ਰਿਸਕ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ ਲੁੱਟਾਂ ਖੋਹਾਂ ਵਾਲੇ ਬਹੁਤ ਘੁੰਮਦੇ ਆ ਅਤੇ ਡਰ ਵੀ ਲੱਗਦਾ, ਕਿਉਂਕਿ ਹੁਣ ਮੈਂ ਦਿਖਾਉਣਾ ਨਹੀਂ, ਉਹ ਵੇਖੋ ਮੂੰਹ ਬੰਨ੍ਹ ਕੇ ਗਿਆ ਬੰਦਾ। ਸੋ ਇਸ ਤਰ੍ਹਾਂ ਮੂੰਹ ਬੰਨ੍ਹ ਕੇ ਬਹੁਤ ਲੋਕ ਇੱਧਰ ਇਸ ਵੇਲੇ ਘੁੰਮਦੇ ਆ ਅਤੇ ਛੋਟੀਆਂ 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 ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਅਤੇ ਸੁਚੇਤ ਵੀ ਰਹਿਣ ਦੀ ਲੋੜ ਆ। ਆਹ ਦੇਖੋ ਗੰਦ, ਕਚਰਾ, ਕੂੜਾ ਸਾਰਾ ਲੋਕਾਂ ਨੇ ਇੱਥੇ ਖਿਲਾਰਿਆ ਪਿਆ ਆ ਔਰ ਲਗਾਤਾਰ ਇਹ ਵੱਧਦਾ ਜਾ ਰਿਹਾ ਅਤੇ ਪਿੰਡ ਦੀ ਇਮੇਜ ਜਿਹੜੀ ਉਹ ਖਰਾਬ ਹੋ ਰਹੀ ਆ। ਆਹ ਵੇਖੋ ਤੁਸੀਂ, ਇੱਥੇ ਤੁਰੇ ਜਾਂਦੇ ਲੋਕੀ ਇੱਥੇ ਰੱਖ ਜਾਂਦੇ ਆ ਬੋਰਾ, ਕੋਈ ਸੀਮੈਂਟ, ਕੋਈ ਕੱਪੜੇ, ਕੋਈ ਹੋਰ ਚੀਜ਼ਾਂ। ਆਹ ਵੇਖੋ ਤੁਸੀਂ ਇਸ ਇਲਾਕੇ ਨੂੰ। ਹਾਲਾਂਕਿ ਕਈ ਰਾਹਗੀਰ ਵੀ ਸੁੱਟ ਜਾਂਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਇਲਾਕੇ ਦੀ ਇਮੇਜ ਨੂੰ ਨਾ ਖਰਾਬ ਕਰੋ, ਆਪਣਾ ਸਫ਼ਰ ਯਾਦਗਾਰੀ ਬਣਾਓ ਅਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ। ਅਤੇ ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਆ ਜਿਹੜੇ ਆਹ ਦੇਖੋ, ਜੇ ਆਹ ਕਚਰਾ ਕੂੜਾ ਨਾ ਹੋਵੇ ਤਾਂ ਪਹਾੜੀ ਜਿਹੀ ਕਿੰਨੀ ਸੋਹਣੀ ਲੱਗਦੀ ਆ, ਘਾਹ ਨਜ਼ਰ ਆਉਂਦਾ ਇਕੱਲਾ। ਪਰ ਹੁਣ ਇੱਥੇ ਘਾਹ ਦੇ ਨਾਲ ਨਾਲ ਜਿਹੜਾ ਕਚਰਾ ਕੂੜਾ ਵੀ ਨਜ਼ਰੀ ਪੈਂਦਾ, ਜਿਹਦੇ ਕਰਕੇ ਇੱਧਰ ਨੂੰ ਦੇਖਣ ਨੂੰ ਰੂਹ ਨਹੀਂ ਕਰਦੀ। ਆਹ ਗੰਦ ਦਾ ਇੱਕ ਢੇਰ ਹੀ ਬਣ ਗਿਆ ਇੱਥੇ। ਆਹ ਵੇਖੋ ਕੀ ਕੀ ਇੱਥੇ ਪਿਆ ਹੋਇਆ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਆਪੋ ਆਪਣੀ ਰਾਏ ਜਿਹੜੀ ਆ ਜ਼ਰੂਰ ਦਿਓ। ਸਾਡਾ ਫੇਸਬੁੱਕ ਤੇ ਵੀ ਪੇਜ ਆ, YouTube ਤੇ ਵੀ ਪੇਜ ਆ ਅਤੇ YouTube ਤੇ ਵੀ ਸਾਡੀਆਂ ਤੁਸੀਂ ਵੀਡੀਓਜ਼ ਦੇਖ ਸਕਦੇ ਆ। ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ, ਰੱਬ ਰਾਖਾ। ਗਰਮੀ ਆ ਗਈ ਆ, ਸ਼ੁਰੂਆਤ ਹੋ ਗਈ ਗਰਮੀ ਦੀ, ਸਿਹਤ ਦਾ ਵੀ ਖਿਆਲ ਰੱਖਿਓ ਅਤੇ ਜਿਹੜਾ ਆਪਣੇ ਨਾਲ ਪਾਣੀ ਕੈਰੀ ਕਰਕੇ ਚੱਲੋ ਔਰ ਕੋਸ਼ਿਸ਼ ਕਰੋ ਕਿ ਫਰੂਟ ਜੂਸ ਵਗੈਰਾ ਪੀਓ, ਡਾਕਟਰੀ ਸਲਾਹ ਹਮੇਸ਼ਾ ਲਵੋ ਅਤੇ ਅੱਤ ਦੀ ਦੁਪਹਿਰ ਦੀ ਗਰਮੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਬਿਨਾਂ ਕੰਮ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰੋ ਔਰ ਕਾਨੂੰਨ ਅਤੇ ਨਿਯਮਾਂ ਦੀ ਪਾਲਣਾ ਕਰਦੇ ਹਾਂ ਜਿਹੜਾ ਚੰਗੇ ਸ਼ਹਿਰੀ ਹੋਣ ਦਾ ਆਪਾਂ ਸਾਰੇ ਰਲ ਕੇ ਸਬੂਤ ਦਈਏ। ਧੰਨਵਾਦ, ਰੱਬ ਰਾਖਾ।